ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ YouTube channel Gurpreet ਤੇ। ਲਓ ਜੀ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਵਰਕ ਤੇ ਇਹ ਫਰੋਜ਼ੀ ਕਲਰ ਤੇ ਵਰਕ ਹੋ ਰਿਹਾ ਤੇ ਹੈਗਾ ਗਾ ਜੀ। ਹਾਂਜੀ, ਇੱਕ ਇਹ ਵਾਲਾ ਸੂਟ ਹੈ। ਇਹ ਵਾਲਾ ਨਾ ਜਿਹੜਾ ਸੀਗਾ ਜੀ ਸੂਟ ਕਸਟਮਰ ਦਾ, ਉਹ ਇਹ ਵਾਲਾ ਉਹਦੀ ਬੋਟਮ ਹੈ ਤੇ ਇਹ ਵਾਲਾ ਪਿਓਰ ਦਾ ਦੁਪੱਟਾ, ਤੇ ਇਹ ਉਹਨਾਂ ਦੀ ਮੈਰਿਜ ਟਾਈਮ ਦਾ ਸੂਟ ਪਿਆ ਸੀਗਾ। ਜਿਹੜੀ ਸ਼ਰਟ ਸੀਗੀ ਉਹ ਥੋੜ੍ਹਾ ਜਿਹਾ ਉਦੋਂ ਉੱਚਿਆਂ ਦਾ ਰਿਵਾਜ ਸੀ ਨਾ ਸ਼ਰਟਾਂ ਦਾ, ਤੇ ਇੱਕ ਇਹ ਸੀਗਾ ਵੀ ਉਹ ਜਦੋਂ ਵਾਸ਼ ਕੀਤੀ ਸਾਰੀ ਉਦੋਂ ਵੀ ਜ਼ਿਆਦਾ ਉੱਚੀ ਹੋ ਗਈ ਸੀ। ਤਾਂ ਆਪਾਂ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਕੁਛ ਕਰ ਦਿਉ, ਤਾਂ ਆਪਾਂ ਉਹਨਾਂ ਨੂੰ ਨਾ ਇਹ ਵਾਲੀ ਔਰਗੈਂਜਾ ਦੀ ਸ਼ਰਟ ਹੈ ਜਿਹੜੀ ਉਹ ਨਾਲ ਲਾ ਕੇ ਇਹਦੇ ਨਾਲ ਮੈਚ ਕਰਕੇ ਇਹ 'ਤੇ ਹਲਕਾ ਫੁਲਕਾ ਜਿਹਾ ਜਿਗ ਜੈਗ ਦਾ ਵਰਕ ਕਰਤਾ। ਠੀਕ ਹੈ ਜੀ, ਇਹ ਵਾਲਾ ਉਹਨਾਂ ਦਾ ਸੂਟ ਇੱਕ ਵਧੀਆ ਬਣ ਗਿਆ। ਠੀਕ ਹੈ ਜੀ, ਇਹ ਵਾਲਾ ਸੂਟ ਰੈਡੀ ਹੋ ਗਿਆ। ਐਵੇਂ ਉਹਨਾਂ ਦੀ ਇੱਕ ਇਹ ਵਾਲੀ ਬੋਟਮ ਸੀਗੀ, ਇਹ ਵਾਲਾ ਨਾਲ ਦੁਪੱਟਾ ਸੀਗਾ। ਠੀਕ ਹੈ ਜੀ, ਤੇ ਆਪਾਂ ਇਹਦੇ ਨਾਲ ਜਿਹੜਾ ਹੈਗਾ ਗਾ ਇਹ ਵਾਲਾ ਉਹਨਾਂ ਨੂੰ ਸ਼ਰਟ ਰੈਡੀ ਕਰਕੇ ਦਿੱਤੀ ਹੈ। ਇਹਦੇ ਆਪਾਂ ਜਿਹੜਾ ਹੈਗਾ ਕੱਟ ਵਰਕ ਇੱਕ ਅਲੱਗ ਦਾ ਕੱਟ ਵਰਕ ਕੀਤਾ ਗਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਆਹ ਲਓ ਜੀ, ਇਹਦੇ ਐਵੇਂ ਚਾਕਾਂ ਤੇ ਤੇ ਘੇਰੇ ਤੇ ਜਿਹੜਾ ਹੈਗਾ ਆਪਾਂ ਇਹਨੂੰ ਕੱਟ ਵਰਕ ਕਰਕੇ ਇਸ ਤਰ੍ਹਾਂ ਬਾਹਾਂ ਤੇ ਕੀਤਾ। ਠੀਕ ਹੈ ਜੀ, ਇਹ ਵੀ ਉਹਨਾਂ ਦਾ ਇੱਕ ਸੂਟ ਬਣ ਗਿਆ ਵਧੀਆ। ਆਹ ਦੇਖੋ ਜੀ, ਇਹਦੇ ਨਾਲ ਇੱਦਾਂ ਬਹੁਤ ਹੀ ਸੋਹਣੇ ਉਹਨਾਂ ਦੇ ਇਹ ਦੋਨੋਂ ਸੂਟ ਬਣ ਗਏ ਆ। ਦੋਨੋਂ ਸੂਟ ਬਣ ਕੇ ਰੈਡੀ ਹੋ ਗਏ ਆ। ਇਹ ਵਾਲਾ ਇਹਦੇ ਨਾਲ ਰੈਡੀ ਹੋ ਗਿਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੇ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਜਿਹੜੇ ਆਪਣੇ ਪਹਿਲਾਂ ਦੇ ਸੂਟ ਪਏ ਆ, ਮੀਨਜ਼ ਸਲਵਾਰਾਂ ਪਈਆਂ, ਬੋਟਮ ਤੇ ਦੁਪੱਟੇ ਪਏ ਆ, ਉਹਨਾਂ ਨੂੰ ਦੁਬਾਰਾ ਤੋਂ ਰੀਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਇੱਦਾਂ ਉਹਨਾਂ ਨਾਲ ਮੈਚਿੰਗ ਸ਼ਰਟਾਂ ਲੈ ਕੇ ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੇ। ਹਾਂਜੀ, ਇੱਕ ਇਹ ਵਾਲਾ ਸੂਟ ਆ। ਇਹ ਜਿਹੜੇ ਫਲਾਵਰ ਨੇ ਜੀ, ਇਹ ਬਹੁਤ ਹੀ ਜ਼ਿਆਦਾ ਸੂਟਾਂ ਤੇ ਪਾਏ ਹੋਏ ਆ। ਠੀਕ ਹੈ ਜੀ, ਬਾਰ-ਬਾਰ ਰਿਪੀਟ ਨਹੀਂ ਕਰ ਸਕਦੇ ਕਿਉਂਕਿ ਉਹ ਜਿਹੜਾ ਪਰਪਲ ਕਲਰ ਆ ਉਹ ਸੇਮ ਕਲਰ ਤੇ ਹੀ ਜਾ ਰਹੇ ਆ, ਉਹ ਮੈਂ ਬਾਰ-ਬਾਰ ਰਿਪੀਟ ਨਹੀਂ ਕਰਦੀ। ਇਹ ਅਲੱਗ ਕਲਰ ਤੇ ਪਏ ਸੀਗੇ। ਠੀਕ ਹੈ ਜੀ, ਇਹ ਤਾਂ ਕਰਕੇ ਸ਼ੋਅ ਕਰਤਾ। ਇੱਦਾਂ ਹੀ ਇਹਦੇ ਆਊਗਾ ਜਿਹੜਾ ਬਾਂਹ ਦੇ ਉੱਪਰ ਆਊਗਾ ਇਹ ਵਾਲਾ ਫਲਾਵਰ। ਠੀਕ ਹੈ ਜੀ। ਹੈਲੋ, ਹਾਂਜੀ ਹਾਂਜੀ, ਇੱਕ ਇਹ ਵਾਲਾ ਸੂਟ ਹੈ ਜੀ। ਇਹ ਬਲੈਕ ਤੇ ਆ, ਪਤਾ ਨਹੀਂ ਕਿਉਂ ਕਲਰ ਇੱਦਾਂ ਆ ਰਿਹਾ, ਜੈਟ ਬਲੈਕ ਦੇ ਉੱਪਰ ਪਸ਼ਮੀਨੇ ਦਾ, ਤਾਂ ਫਰੋਜ਼ੀ ਕਲਰ ਦਾ ਵਰਕ ਕੀਤਾ ਹੋਇਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਵਰਕ ਹੈਗਾ ਜਿਹੜਾ ਇਹ ਬਾਹਾਂ ਤੇ ਆਊਗਾ। ਠੀਕ ਹੈ, ਇਹ ਵਾਲਾ ਹੈਗਾ ਜਿਹੜਾ ਇਹ ਘੇਰੇ ਉੱਪਰ ਆਊਗਾ। ਜਿਹੜਾ ਇਹ ਫਲਾਵਰ ਸੀਗਾ ਇਹ ਇੱਥੇ ਵੀ ਐਡ ਹੋ ਸਕਦਾ, ਬਟ ਕਸਟਮਰ ਨੇ ਨਹੀਂ ਕਰਵਾਇਆ। ਠੀਕ ਹੈ ਜੀ, ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਇੱਕ ਇਹ ਵਾਲੇ ਸੂਟ ਨੇ, ਤਿੰਨੋਂ ਸੇਮ ਕਲਰ ਦੇ ਨੇ, ਸੇਮ ਵਰਕ ਹੈ।
ਜਿਹੜਾ ਇਹ ਵਾਲਾ ਵਰਕ ਆਊਗਾ, ਇਹ ਇਹਦੀਆਂ ਬਾਹਾਂ 'ਤੇ ਆਊਗਾ। ਤਿੰਨੋਂ ਮਾਵਾਂ ਧੀਆਂ ਦੇ ਸੂਟ ਨੇ, ਇੱਕੋ ਜਿਹੇ ਸੂਟ ਨੇ, ਠੀਕ ਹੈ ਜੀ। ਸੇਮ ਵਰਕ ਹੈ, ਸੇਮ ਕਲਰ, ਸੇਮ ਸਟੱਫ ਹੈ।
ਹਾਂਜੀ, ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਰੰਗ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ।